ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਿਹਾ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਵੀਰ ਦਾ ਨੰਗਲ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ ਇਧਰੋਂ ਬੋਡੇ ਬਾਈ ਤੇ ਨਿਹਾਲ ਸਿੰਘ ਵਾਲੀ ਖਾਸ ਨੇੜੇ ਰਹਿ ਜਾਂਦਾ। ਤੇ ਜਿਹੜਾ ਬਾਈ ਦਾ ਬਾਈ ਕੰਟੈਕਟ ਨੰਬਰ ਹੈਗਾ ਗਾ ਬਾਹਠ ਅੱਠ ਉਣੰਜਾ ਗਿਆਰਾਂ ਦੋ ਸੌ ਤੇਰਾਂ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲੂਗਾ, ਨੋਟ ਕਰ ਲਓ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਬੋਲ ਦਿਓ।
ਛਿੰਦਾ ਜੀ।
ਠੀਕ ਆ, ਨਾਮ ਬਾਈ ਦਾ ਹੈਗਾ ਸਿੰਦਾ। ਤੇ ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆਪਣੇ ਘਰ ਦੀ ਆ?
ਹਾਂ ਹਾਂ, ਘਰ ਦੇ ਕੋਈ।
ਠੀਕ ਆ।
ਇਹਦੀ ਮਾਂ ਥੱਲੇ ਹੈਗਾ ਜੀ ਬਾਰਾਂ ਤੇਰਾਂ ਲੀਟਰ ਦੁੱਧ।
ਠੀਕ ਆ, ਕਿਹੜਾ ਸੂਆ ਸੂੰਦੀ ਆ ਬਾਈ?
ਪਹਿਲਾਂ ਨਹੀਂ ਹੈ ਜੀ।
ਪਲੂਣ ਸੂੰਦੀ ਆ।
ਹਾਂ ਜੀ।
ਕਿੰਨੀ ਤਰੀਕ ਨੂੰ ਬਾਈ ਦਿਨ ਪੂਰੇ ਆ?
ਹਲੇ ਪੰਦਰਾਂ ਦਿਨ ਪਏ ਜੀ।
ਪੰਦਰਾਂ ਦਿਨ ਪਏ ਆ।
ਹੂੰ।
ਠੀਕ ਆ, ਤੇ ਕਿੰਨਾ ਕੁ ਦੁੱਧ ਦਿੱਤਾ ਵਾ ਇਹਦੀ ਮਾਂ ਦਾ?
ਦੁੱਧ ਉਹਦੇ ਹੈਗਾ ਤੇਰਾਂ ਚੌਦਾਂ ਲੀਟਰ।
ਇਹ ਤਾਂ ਫਿਰ ਕਿੰਨੀ ਕੁ ਉਮੀਦ ਆ?
ਮੋਜ ਨਾਲ ਬਾਰਾਂ ਤੇਰਾਂ ਲੀਟਰ ਹੱਸ ਕੇ ਦੇ।
ਠੀਕ ਆ, ਊਂ ਸਾਊ ਸੀਲ?
ਹਾਂ ਜੀ, ਜਾਵਾਂ ਮਰਜੀ।
ਠੀਕ ਆ। ਸਾਊ ਸੀਲ ਬਾਈ ਕਹਿੰਦੇ ਫੁੱਲ ਆ ਬਾਈ। ਸਿੰਗਾਂ ਦੀ ਕੁਆਲਿਟੀ ਆਪਾਂ ਚੈੱਕ ਕਰਾਉਣਾ ਨੇੜੋਂ, ਸਿੰਗ ਮੋੜਿਆ, ਫੇਸ ਵਗੈਰਾ ਬਹੁਤ ਪਿਆਰਾ ਆ ਗਿਆ। ਤੇ ਟੀਕੇ ਟੂਕੇ ਬਾਰੇ ਤਾਂ ਨਹੀਂ ਪਤਾ ਜੀ ਜਿਹੜਾ ਇਹਦੇ ਗਾਹਾਂ ਤੁਸੀਂ ਲਵਾਇਆ ਹੁਣ?
ਨਹੀਂ, ਉਹ ਤਾਂ ਭਰਿਆ ਨਹੀਂ, ਡਰੈਸ ਡਰੂਸ ਨਾਲ ਚੇਤਾ ਨਹੀਂ ਜੀ।
ਠੀਕ ਆ ਜੀ।
ਹੂੰ, ਟੀਕਾ ਤਾਂ ਵਧ ਗਿਆ ਹੀ ਭਰਿਆ।
ਫੋਟਾਂ ਜ਼ਰੂਰ ਆ ਨਾ ਥੋੜੀਆਂ ਥੋੜੀਆਂ।
ਹਾਂ ਹਾਂ, ਉਹ ਇਹ ਇਹ ਨਹੀਂ ਚੱਲਦੀਆਂ ਚੁਲਦੀਆਂ ਜੀ।
ਠੀਕ ਆ ਜੀ।
ਨਹੀਂ।
ਫੋਟਾਂ ਜ਼ਰੂਰ ਨੇ ਬਾਈ, ਚੱਲਦੀਆਂ ਹੈ ਨਹੀਂ, ਦਿਨਾਂ ਦੀ ਹਜੇ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਜ਼ਰੂਰ ਲੈ ਮੜੀ ਕਰਿਓ। ਇਧਰ ਨੂੰ ਖੋਲ ਹੀ ਲਓ ਜੀ, ਆਪਾਂ ਬਾਹਰ ਹੀ ਤੋਰ ਦਿੰਦੇ ਹਾਂ।
ਬਸ।
ਕੱਦ ਕਾਠ ਬਾਈ ਫੁੱਲ ਚੰਗਾ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚ ਮੰਨ ਕੇ ਚਲੋ ਇਹ ਸੇਲ ਕਰ ਰਹੇ। ਥੋੜਾ ਡਰਦੀ ਜ਼ਰੂਰ ਆ ਕੈਮਰੇ ਤੋਂ, ਹੋਰ ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ। ਤੋਰ ਲੈ ਬਾਈ, ਤੋਰਾ ਤਾਰਾ ਚੈੱਕ ਕਰ ਸਕਦੇ ਆ, ਇੱਕ ਨੰਬਰ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ ਜੀ, ਹਨਾ?
ਹਾਂ ਜੀ, ਲੇਵਾ ਬਹੁਤ।
ਹੂੰ ਰੁਕ ਮੜੀ ਆਪਾਂ ਦਿਖਾਈ ਦਿੰਦੇ ਹਾਂ ਇੱਥੇ ਰੋਕ ਕੇ, ਡਰਦੀ ਜ਼ਰੂਰ ਆ ਥੋੜਾ।
ਇਹ ਤਾਂ ਉੱਪਰ ਹੀ ਕਰਦੀ ਜੀ, ਉਹ ਤਾਂ ਬਾਹਲੀ ਸੀ ਆ ਤਾਂ ਮਰਜੀ।
ਹੂੰ ਸਹੀ ਗੱਲ। ਲੈ ਬਈ ਫੋਟਾਂ ਜ਼ਰੂਰ ਆ, ਉਧਰ ਵੀ ਆ ਇੱਕ ਤੇ ਇੱਕ ਇੱਧਰ ਆ ਗਈ। ਬਾਈ ਕਹਿੰਦਾ ਚੱਲਦੀ ਕੋਈ ਨਹੀਂ ਇਹਨਾਂ ਚੋਂ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਗਾੜੀ ਗੁੜੀ ਚੈੱਕ ਕਰ ਸਕਦੇ ਆ, ਪਿੱਛੇ ਪਛਾੜੀ ਵੀ ਚੈੱਕ ਕਰਵਾ ਦਿੰਦੇ ਆ ਆਪਾਂ। ਤੇ ਦਿਨਾਂ ਦੀ ਕੱਚੀ ਪਈ ਆ ਹਜੇ, ਕਿੰਨੇ ਦਿਨ ਪਏ ਆ ਜੀ ਇਹਦੇ?
ਪੰਦਰਾਂ ਦਿਨ ਪਏ।
ਪੰਦਰਾਂ ਦਿਨ।
ਹੂੰ। ਪੰਦਰਾਂ ਦਿਨ ਪਈ ਆ, ਉੱਤੇ ਹੀ ਲੈ ਜੂਗੀ ਤਾਂ।
ਪੰਦਰਾਂ। ਹੂੰ ਕੁਛ ਦਿਨ ਕਈ ਵਾਰ ਬਾਈ ਪਸ਼ੂ ਉੱਤੇ ਵੀ ਲੈ ਜਾਂਦਾ, ਹਜੇ ਪੰਦਰਾਂ ਦਿਨ ਪਏ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ।
ਹਾਂ।
ਸਿੰਗਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ ਜੀ, ਹਨਾ? ਨਾਲੋਂ ਸਿੰਗ ਮੋੜੇ ਵੀ ਆ, ਕੁਆਲਿਟੀ ਸਿੰਗਾਂ ਦੀ ਇੱਕ ਨੰਬਰ, ਫੇਸ ਵਗੈਰਾ ਬਹੁਤ ਪਿਆਰਾ ਆ ਗਿਆ।
ਹਾਂ ਜੀ, ਸਿੰਘ ਤਾਂ ਜਮਾਂ।
ਬਾਕੀ ਬਾਈ ਵੱਡੀ ਵੱਡੀ ਫੁੱਲ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਇਓ। ਬਾਈ ਮਾੜਾ ਜਿਹਾ ਆਪਾਂ ਕੱਦ ਚੈੱਕ ਕਰਾਉਣਾ, ਖੜੇ ਮਾੜਾ ਜਿਹਾ ਬਰੋਬਰ ਜਾ ਕੇ। ਲੈ ਬਾਈ ਚੈੱਕ ਕਰ ਲਓ, ਕੱਦ ਵੀ ਕਰਮ ਵਾਲੀ ਦਾ ਫੁੱਲ ਆ ਗਿਆ, ਇਹ ਨਹੀਂ ਹੈਗਾ ਵੀ ਛੋਟੀ ਆ ਜਾਂ ਲਿੱਸੀ ਲਾਮੀ ਆ ਕਿਸੇ ਪੱਖ ਤੋਂ। ਲੈ ਚਲੋ, ਬਾਕੀ ਬਾਈ ਨੇ ਮਦਰ ਦਾ ਰਿਕਾਰਡ ਵੀ ਬਾਈ ਚੰਗਾ ਦੱਸਿਆ ਗਾ। ਚੜਾਈ ਚੜੂਈ ਜੇ ਗੱਲ ਕਰੀਏ ਝੋਟੀ ਦੀ ਫੁੱਲ ਆ ਗਈ। ਤੇ ਬਾਈ ਜੀ ਇਹਦਾ ਮੁੱਲ ਕੀ ਰਹਿਣ ਵਾਲਾ?
ਮੁੱਲ ਉਹ ਦੱਸ ਦਾਂਗੇ ਮੌਕੇ ਤੇ ਹੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਰਹੂਗਾ ਬਾਈ ਫੋਨ ਤੇ, ਤੇ ਮੁੱਲ ਜਾਇਜ਼ ਹੀ ਹੋਊਗਾ ਬਾਈ?
ਹਾਂ, ਮੁੱਲ ਲੈਣ ਦੇ ਨਾਲ ਹੀ ਕਰਾਂਗੇ ਬਸ, ਵੱਧ ਘੱਟ।
ਠੀਕ ਹੈ ਬਾਈ, ਮੁੱਲ ਹੋਊਗਾ ਬਾਈ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼। ਤੇ ਜੇ ਕਿਸੇ ਵੀ ਵੀਰ ਨੂੰ ਝੋਟੀ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ। ਤੇ ਬਾਕੀ ਆਪਾਂ ਦਿਖਾਉਣੇ ਆ ਪਿੱਛੇ ਤੋਂ ਬਾਈ, ਬਲਟ ਲਾਣਾ ਸਾਰੀਆਂ ਹਜੇ ਪਈਆਂ ਨੇ ਬਾਈ, ਸਾਰੀਆਂ ਬਲਟਾਂ ਕੱਢੂਗੀ ਕਰਮ ਵਾਲੀ ਫੇਰ ਜਾ ਕੇ ਕਿਤੇ ਬਹੁਤ ਸੋਹਣਾ ਅਡਰ ਕਮਾਲ ਦਾ ਤਿਆਰ ਕਰਕੇ ਸੂਗੀ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।